ਤੇ ਬਹਾਦਰ ਬਾਬਾ ਫਰੀਦ ਚੰਦ ਬੈਠਾ, ਉਹਨੇ ਸਤਿਗੁਰੂ ਦੀ ਬਾਣੀ ਦਾ ਜਾਪ ਕੀਤਾ। ਤਾਤੀ ਵਾਉ ਨਾ ਲੱਗੇ, ਪਾਰ ਬ੍ਰਹਮ ਰਾਮ ਪਾਰ। ਸੋ ਪਿਆਰੀ ਸਾਧ ਸੰਗਤ, ਭਾਈ ਤਰਲੋਕਾ ਅੱਗ ਦੇ ਸੀਸ ਵਿੱਚ ਭਰ ਭਰ ਕੇ ਠੰਡੇ ਪਾਣੀ ਦੀਆਂ ਗਾਗਰਾਂ ਪਾਏ, ਨੌ ਬਾਰ ਨੌ ਬਾਰ ਨਿਕਲਿਆ। ਬਹਾਦਰ ਬਾਬਾ ਫਰੀਦ ਸਾਹਿਬ ਨੇ ਆਖਿਆ, ਭਾਈ ਤਰਲੋਕਿਆ, ਜਿੱਥੇ ਇੰਨੀ ਸੇਵਾ ਕੀਤੀ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮਾਗਮ ਜਿਹੜਾ ਇੱਕ ਸੌ ਸੱਤ ਸਾਲ ਹੋ ਗਏ ਇਸ ਸਾਲ ਇਹਨੂੰ ਚੱਲਦੇ ਆ, ਔਰ ਇਹ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਨੂੰ ਸਮਰਪਿਤ ਹੈ। ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਕਾਸ਼ ਦਿਹਾੜਾ ਤੇ ਤੇ ਗੁਰ ਤੇ ਗੁਰਤਾ ਗੱਦੀ ਦਿਵਸ ਨੂੰ ਸੰਬੰਧ ਵਿੱਚ ਇਹ ਸਮਾਗਮ ਹਰ ਸਾਲ ਰਚਾਇਆ ਜਾਂਦਾ ਹੈ। ਔਰ ਇਹ ਪਿੰਡ ਪਲਾਹੀ ਜਿਹੜਾ ਹੈ, ਇਹ ਦੁਆਬੇ ਦਾ ਇੱਕ ਇਤਿਹਾਸਿਕ ਨਗਰ ਹੈ ਔਰ ਧਾਰਮਿਕਤਾ ਦਾ ਕੇਂਦਰ ਹੈ, ਕਿਉਂਕਿ ਇੱਥੇ ਬੜੇ ਪੁਰਾਣੇ ਸਮੇਂ ਦੇ ਵਿੱਚ ਇਹ ਜਿਹੜੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਸੇਵਾ ਹੋਈ ਸੀ, ਜੋ ਛੇ ਮੰਜ਼ਿਲਾ ਇਮਾਰਤ ਹੈ। ਔਰ ਇਸ ਇਮਾਰਤ ਦੀ ਸੇਵਾ ਜਿਹੜੀ ਇਸ ਇਲਾਕੇ ਦੇ ਲੋਕਾਂ ਨੇ, ਜਿਹਦੇ ਵਿੱਚ ਮੈਂ ਅਹ, ਬਿਨਾਂ ਝਿਜਕ ਕਹਾਂਗਾ ਨੰਗਲ ਮੱਝਾ, ਪਲਾਹੀ, ਰਾਮਗੜ੍ਹ, ਖੁਰਮਪੁਰ, ਖਾਟੀ, ਖੰਗੂੜਾ, ਬਰਨਾ ਤੇ ਹੋਰ ਵੀ ਦੂਰ ਦੂਰ ਤੱਕ ਇਹ ਇਸੇ ਸੰਗਤਾਂ ਨੇ ਸੇਵਾ ਕਰਾਈ ਸੀ। ਜਿਹੜੇ ਕਲਸਾਂ ਦੀ ਸੇਵਾ ਜੰਡਿਆਲਾ, ਜਿਹੜਾ ਮੰਜਕੀ ਦਾ ਪਿੰਡ ਹੈ, ਉੱਥੋਂ ਦੇ ਇੱਕ ਪਰਿਵਾਰ ਨੇ ਕਰਾਈ ਸੀ ਸਾਰੀ ਸੋਨੇ ਦੀ ਸੇਵਾ। ਔਰ ਉਸ ਸਮੇਂ ਤੋਂ ਹੁਣ ਤੱਕ ਲੋਕਾਂ ਦੀਆਂ ਜੋ ਵੀ ਮੰਗੀਆਂ ਮੁਰਾਦਾਂ ਇਸ ਸਥਾਨ ਤੋਂ ਵਿਸ਼ਵਾਸ ਜੋ ਰੱਖਦੇ ਨੇ, ਉਹਨਾਂ ਦੀਆਂ ਪੂਰੀਆਂ ਹੁੰਦੀਆਂ ਰਹਿੰਦੀਆਂ ਨੇ ਔਰ ਹਰ ਆਏ ਸਾਲ ਲੋਕ ਇਸ ਸਮਾਗਮ ਨੂੰ ਉਡੀਕਦੇ ਨੇ। ਮੈਂ ਹੁਣ ਵੀ ਬੇਨਤੀ ਕਰਾਂਗਾ, ਬੇਸ਼ੱਕ ਸਾਡੇ ਬੱਚੇ ਬੱਚੀਆਂ ਵਿਦੇਸ਼ ਜਾ ਰਹੇ ਨੇ ਔਰ ਜਿਹੜਾ ਇੱਥੇ ਪ੍ਰਵਾਸੀਆਂ ਦਾ ਪ੍ਰਵਾਸ ਹੋ ਰਿਹਾ ਹੈ, ਇਹ ਕੁਦਰਤੀ ਹੈ, ਪਰ ਫਿਰ ਵੀ ਮੈਂ ਇਲਾਕੇ ਦੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਇਹ ਸਮਾਗਮ ਹਰ ਸਾਲ ਪੱਕੀਆਂ ਡੇਟਾਂ ਨੇ ਗਿਆਰਾਂ, ਬਾਰਾਂ, ਤੇਰਾਂ ਜੂਨ, ਔਰ ਹਰ ਸਾਲ ਇੱਥੇ ਹੁੰਮ ਹੁਮਾ ਕੇ ਪੁੱਜੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਇਸ ਇਲਾਕੇ ਦੇ ਇਸ ਸਥਾਨ ਤੇ ਆ ਜਿਹੜੇ ਲੰਗਰ ਹਾਲ ਬਣੇ ਹੈ, ਦੀਵਾਨ ਹਾਲ ਬਣੇ ਹੈ, ਲਿਫਟ ਦੀ ਸੇਵਾ ਹੋਈ, ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਸਾਹਮਣੇ ਸ਼ੈੱਡ ਬਣੀ ਹੈ, ਇਹ ਲੱਖਾਂ ਨਹੀਂ ਕਰੋੜਾਂ ਰੁਪਏ ਦਾ ਜੋ ਖਰਚ ਹੈ ਸੰਗਤ ਨੇ ਕੀਤਾ ਔਰ ਇਸ ਇਲਾਕੇ ਦੀ ਸੰਗਤ ਨੇ ਕੀਤਾ ਹੈ। ਔਰ ਮੈਂ ਹੁਣ ਵੀ ਬੇਨਤੀ ਕਰਾਂਗਾ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ, ਪੁਰਾਣੀ ਇਮਾਰਤ ਜਿਹੜੀ ਹੈ, ਉਹਦੀ ਦਿੱਖ ਉਸੇ ਤਰ੍ਹਾਂ ਹੀ ਰੱਖੀ ਜਾਏਗੀ। ਉਹਦਾ ਲੈਂਟਰ ਤੇ ਜਿਹੜੀਆਂ ਗੁੰਮਤੀਆਂ ਉਹ ਨਵੀਆਂ ਬਣਨੀਆਂ ਨੇ। ਔਰ ਆਉਣ ਵਾਲੇ ਚੌਂ ਪੰਜਾਂ ਸਾਲਾਂ ਵਿੱਚ ਪ੍ਰਬੰਧਕ ਕਮੇਟੀ ਦਾ ਵਿਚਾਰ ਹੈ ਕਿ ਇਸ ਬਿਲਡਿੰਗ ਨੂੰ ਨਵਿਆਉਣ ਦਾ ਯਤਨ ਕਰਾਂਗੇ, ਦਿੱਖ ਇਹਦੀ ਪੁਰਾਣੀ ਰੱਖੀ ਜਾਏਗੀ ਔਰ ਜਿਹੜਾ ਸਾਰਾ ਇਸ ਇਮਾਰਤ ਦਾ ਚਾਰ ਚੁਫੇਰਾ ਹੈਗਾ ਉਹਨੂੰ ਰਿਪੇਅਰ ਕਰਕੇ, ਰੰਗ ਰੋਗਨ ਕਰਕੇ, ਹਾਲੇ ਪੰਜ ਸਾਲ ਬਾਅਦ ਫੰਡ ਰੇਜ਼ ਕਰਕੇ ਇਸ ਬਿਲਡਿੰਗ ਨੂੰ ਨਵੇਂ ਤੌਰ ਤੇ ਨਵਾਂ ਲੈਂਟਰ ਪਾ ਕੇ ਨਵੀਂ ਉਸਾਰੀ ਇਹਦੀ ਕੀਤੀ ਜਾਏਗੀ ਔਰ ਜਿਹੜੀਆਂ ਕੰਧਾਂ ਉਹ ਪਹਿਲੀਆਂ ਇਸੇ ਤਰ੍ਹਾਂ ਹੀ ਰਹਿਣਗੀਆਂ। ਸੋ ਸੰਗਤ ਨੂੰ ਅਪੀਲ ਹੈ ਕਿ ਇਸ ਧਾਰਮਿਕਤਾ ਦੇ ਕੇਂਦਰ ਤੇ ਪੁੱਜ ਕੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰੋ। ਚੰਗੀ ਗੱਲ ਹੈ, ਸਾਡੇ ਬੱਚੇ ਪੜ੍ਹ ਕੇ ਵਿਦੇਸ਼ ਦੇ ਵਿੱਚ ਗਏ ਨੇ, ਚੰਗੀਆਂ ਨੌਕਰੀਆਂ ਕਰਦੇ ਨੇ, ਪਰ ਫੇਰ ਵੀ ਆਪਣੀ ਜਿਹੜੀ ਆ ਧਰਤੀ ਹੈ, ਆਪਣੀ ਮਾਂ ਧਰਤੀ ਹੈ, ਇਹਦੇ ਨਾਲ ਜੁੜ ਕੇ ਰਹੋ। ਵਿਦੇਸ਼ ਜਾਓ, ਕੰਮ ਕਰੋ, ਪੈਸਾ ਕਮਾਓ, ਬੜੀ ਖੁਸ਼ੀ ਦੀ ਗੱਲ ਹੈ, ਪਰ ਫੇਰ ਵੀ ਆਪਣੇ ਨਗਰ ਨੂੰ, ਆਪਣੇ ਪਿੰਡ ਨੂੰ ਕਦੀ ਨਾ ਵਿਸਾਰੋ। ਔਰ ਇੱਥੇ ਹਮੇਸ਼ਾ ਹੀ ਹਰ ਆਏ ਸਾਲ ਇਸ ਸਮਾਗਮ ਤੇ ਪੁੱਜ ਕੇ ਗੁਰੂ ਘਰ ਦੀਆਂ ਜਿੱਥੇ ਖੁਸ਼ੀਆਂ ਪ੍ਰਾਪਤ ਕਰੋਗੇ, ਉੱਥੇ ਇਸ ਧਰਤੀ ਤੇ ਇਸੇ ਤਰ੍ਹਾਂ ਹੀ ਰੌਣਕਾਂ ਲੱਗਦੀਆਂ ਰਹਿਣ, ਇਹੀ ਪਰਮ ਪਿਤਾ ਚ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Doaba news ਚੌਵੀ ਦਾ ਬਹੁਤ ਧੰਨਵਾਦੀ ਹਾਂ ਕਿ ਹਰ ਆਏ ਸਾਲ ਆਉਂਦੇ ਨੇ ਔਰ ਇਸ ਦੀ ਕਵਰੇਜ ਕਰਦੇ ਨੇ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਗੁਰੂ ਗਰੀਬ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ, ਸਾਰੀ ਸੰਗਤ ਗੱਜ ਕੇ ਬੋਲਣਾ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ।
ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਪਾਰਕ ਚੱਲ ਪਿਆ ਜਾ ਕਰਦੇ ਨੇ, ਥਾਂ ਸੁਹਾਵਣੇ ਹੋ ਜਾ ਕਰਦੇ। ਕੱਲ ਨਗਰ ਕੀਰਤਨ ਵੀ ਵਿੱਚ ਦਾਸ ਦੇ ਜਥੇ ਨੇ ਹਾਜ਼ਰੀ ਭਰੀ ਤੇ ਅੱਜ ਪ੍ਰਬੰਧਕ ਵੀਰਾਂ ਵੱਲੋਂ ਸਤਿਕਾਰਯੋਗ ਪ੍ਰਧਾਨ ਸਾਹਿਬ ਸ਼ਮਾਨੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਤੇ ਮੈਂ ਕਿਹਾ ਜੀ ਹੁਕਮ ਕੀ ਹੈ? ਕਹਿੰਦੇ ਪ੍ਰਸਾਰ ਹੈ ਆਪ ਜੀ ਦੇ ਨਾਲ ਜਿੰਨੀ ਕੁ ਮੱਤ ਪਰਮਾਤਮਾ ਨੇ ਬਖਸ਼ੀ ਹੈ, ਕਿਉਂਕਿ ਸਤਿਗੁਰ ਪਾਤਸ਼ਾਹ ਸਮਰੱਥ ਨੇ ਤੇ ਸਾਡੀ ਬੱਚਾ ਮੇਰੀ ਮੱਤ ਥੋੜੀ, ਮੱਤ ਬੜੀ ਥੋੜੀ, ਜਿੰਨੀ ਕੁ ਮੱਤ ਪਰਮਾਤਮਾ ਨੇ ਬਖਸ਼ੀ ਉਸ ਮੱਤ ਹੈ ਆਪਣੇ ਘਰ ਦੇ ਵਿੱਚ ਆਪ ਜੀ ਸੇਵਾ ਕਰਨਾ ਕਰਨਾ ਕਰੋ ਸਾਗਰ ਸਵਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ, ਨਗਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਲਾਨਾ ਗੁਰਤਾ ਗੱਦੀ ਦਿਵਸ ਬੜੀ ਹੀ ਸ਼ਰਧਾ ਦੇ ਨਾਲ, ਬੜੇ ਸੰਗਤ ਦੇ ਸਹਿਯੋਗ ਨਾਲ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ, ਜਿਸ ਦੇ ਵਿੱਚ ਗਿਆਰਾਂ ਤਰੀਕ ਤੋਂ ਗਿਆਰਾਂ, ਬਾਰਾਂ, ਤੇਰਾਂ ਤਿੰਨ ਦਿਨ ਦੀਵਾਨ ਲੱਗਦੇ ਨੇ ਤੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਹਫ਼ਤਾ ਪਹਿਲਾਂ ਸਾਰੇ ਨਗਰ ਵਿੱਚ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਜਾਂਦੀਆਂ ਨੇ ਤੇ ਸੱਤ ਦਿਨ ਆਰੰਭ ਕਰਕੇ ਸਮਾਪਤੀ ਤੋਂ ਬਾਅਦ ਗਿਆਰਾਂ ਤਰੀਕ ਨੂੰ ਠੀਕ ਚਾਰ ਵਜੇ ਨਗਰ ਦੇ ਸਾਰੇ ਦੁਆਲੇ ਨਗਰ ਕੀਰਤਨ ਦੇ ਪਰਿਕਰਮਾ ਕਰਦਾ ਹੋਇਆ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਹਰ ਰਾਏ ਪਾਰਕ ਵਿੱਚ ਸ਼ਾਮ ਨੂੰ ਸਮਾਪਤੀ ਹੁੰਦੀ ਹੈ, ਜਿਸ ਵਿੱਚ।
ਦਿਲ ਸੇ ਹੋਤੀ ਹੈ। ਮੈਂ ਸਭ ਤੋਂ ਪਹਿਲਾਂ ਗੱਲ ਕੀਤੀ ਕਿ ਜੇ ਸਤਿਕਾਰਯੋਗ ਸਰਦਾਰ ਸੁਰਿੰਦਰ ਸਿੰਘ ਜੀ, ਉਹਨਾਂ ਵੱਲੋਂ ਸਪੈਸ਼ਲ ਤੌਰ ਤੇ ਸੌ ਰੁਪਇਆ ਇਨਾਮ ਆਇਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਪਰਮੇਸ਼ਰ ਜੀ, ਬਾਬਾ ਪਰਮਿੰਦਰ ਸਿੰਘ ਜੀ, ਗੁਰਦੁਆਰਾ ਸ਼੍ਰੀ ਹਰਗੋਬਿੰਦ ਸਾਹਿਬ ਭੋਗਪੁਰ, ਜਿਹੜੇ ਆਪ ਜੀ ਦੇ ਨਾਲ ਬਚਨ ਵੀ ਸਾਂਝੇ ਦੇ ਵਿੱਚ ਕਰਕੇ ਗਏ ਨੇ, ਉਹਨਾਂ ਵੱਲੋਂ ਬਹੁਤ ਸਾਰਾ ਮਾਨ ਸਨਮਾਨ, ਹੋਰ ਗੁਰਮੁਖ ਪਿਆਰਿਆਂ ਵੱਲੋਂ ਬਹੁਤ ਸਾਰਾ।